ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ। ਸੋ ਅੱਜ ਮੈਂ ਪਹੁੰਚਿਆ ਆਕਾਸ਼ ਟਰੇਡਰ, ਇਹ ਸਾਡੇ ਬਾੜੇਵਾਲ ਪਿੰਡ ਦੇ ਵਿੱਚ ਹੀ ਰਜਿੰਦਰ ਸਿੰਘ ਮੁੰਡਾ, ਜਿਹਨੂੰ ਅਸੀਂ ਪਿਆਰ ਨਾਲ ਰਿੰਕੂ ਵੀ ਕਹਿ ਦਿੰਦੇ ਆ। ਹਾਂਜੀ ਭਾਜੀ, ਕਿੱਦਾਂ, ਠੀਕ ਹੋ? ਅੱਛਾ, ਭਾਜੀ ਨੂੰ ਅਸੀਂ ਇੱਕ ਨਿੱਕੀ ਜਿਹੀ ਬੇਨਤੀ ਕੀਤੀ ਸੀ ਕਿ ਅਸੀਂ ਗੁਰੂ ਰਵਿਦਾਸ ਜੀ ਦਾ nagarkirtan ਗੁਰਪੁਰਬ ਮਨਾ ਰਹੇ ਹਾਂ, nagarkirtan ਆ ਸਾਡੇ ਕੱਲ੍ਹ ਨੂੰ ਪੱਚੀ ਤਰੀਕ, ਜਾਣੀ ਕਿ ਸੰਡੇ ਨੂੰ। ਅਤੇ ਅਸੀਂ ਭਾਜੀ ਨੂੰ ਇਹ ਬੇਨਤੀ ਕੀਤੀ ਸੀ ਕਿ ਸਾਨੂੰ ਰੁਮਾਲ ਬਣਾ ਕੇ ਦਿਓ ਜਿਹਦੇ ਉੱਤੇ sohang ਲਿਖਿਆ ਹੋਵੇ, sohang, ਹੈ ਨਾ। ਅਤੇ ਭਾਜੀ ਨੇ ਬੇਨਤੀ ਸਾਡੀ ਕਬੂਲ ਕੀਤੀ ਆ। ਭਾਜੀ ਕਹਿੰਦੇ ਕੋਈ ਗੱਲ ਨਹੀਂ ਬਈ, ਮੈਂ ਹੈਗਾ, ਬਣਾ ਕੇ ਦਊਂਗਾ। ਸੋ ਭਾਜੀ ਨੇ ਰੁਮਾਲ ਦੇ ਉੱਤੇ ਤਿਆਰ ਕਰ ਰਹੇ ਨੇ। ਇਹਨਾਂ ਕੋਲ ਉਹ ਦੇਖੋ ਮਸ਼ੀਨ ਲੱਗੀ ਆ ਲੇਜ਼ਰ ਕਟਿੰਗ ਵਾਲੀ। ਸੋ ਇਹ ਉਹਦੇ ਨਾਲ ਕਟਿੰਗ ਕਰਕੇ ਅਤੇ ਵਧੀਆ ਕੱਪੜਾ ਲਗਾ ਕੇ ਅਤੇ ਵਧੀਆ ਕਰਕੇ, ਆਹ ਦੇਖੋ ਤੁਹਾਨੂੰ ਮੈਂ ਦਿਖਾਉਣਾ, ਤਿਆਰ ਹੋ ਰਹੇ ਨੇ। ਮਸ਼ੀਨ ਦੇ ਵਿੱਚ ਰੱਖਿਆ ਹੋਇਆ ਰੁਮਾਲ, ਉਹਦੇ ਉੱਤੇ sohang ਦਾ ਨਿਸ਼ਾਨ ਅਤੇ ਉੱਪਰ ਲੱਗਣ ਜਾ ਰਿਹਾ। ਇੱਕ ਮੇਰੇ ਹੱਥ ਵਿੱਚ ਆ ਬਣਾਇਆ ਹੋਇਆ। ਸੋ ਭਾਜੀ ਦਾ ਇਹ ਕੰਮ ਆ। ਜੇ ਤੁਹਾਨੂੰ ਵੀ ਕਿਸੇ ਨੂੰ ਵੀ ਕਿਸੇ ਚੀਜ਼ ਦੀ ਵੀ, ਯਾਨੀ ਕਿ ਕਿਸੇ ਕੱਪੜੇ ਉੱਤੇ ਜਾਂ ਕਿਸੇ ਡਿਜ਼ਾਇਨਿੰਗ ਦੀ ਜਾਂ ਕਿਸੇ ਵੀ ਚੀਜ਼ ਦੀ, ਕਿਸੇ ਦੇ ਚੀਜ਼ ਦੇ ਉੱਤੇ ਕੋਈ ਡਿਜ਼ਾਇਨਿੰਗ ਦੀ ਲੋੜ ਆ, ਤਾਂ ਭਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਅਤੇ ਮੈਂ ਵੀਡੀਓ ਦੇ ਵਿੱਚ ਭਾਈ ਦਾ ਨੰਬਰ ਵੀ ਦੇ ਦੂੰਗਾ ਅਤੇ ਭਾਈ ਦਾ ਐਡਰੈਸ ਵੀ ਦੇ ਦੂੰਗਾ। ਸੋ ਸਾਰੇ ਜਾਣੇ ਭਾਈ ਦੀ ਜ਼ਰੂਰ ਹੈਲਪ ਕਰਿਓ ਅਤੇ ਭਾਜੀ ਨੂੰ ਵੱਧ ਤੋਂ ਵੱਧ ਕੰਮ ਦਿਓ। ਅਤੇ ਬਹੁਤ ਯਾਨੀ ਕਿ ਸਾਡੀ ਇਹ ਮਦਦ ਕਰਦੇ ਨੇ ਹਰ ਵਾਰੀ ਜਦੋਂ ਵੀ ਕਿਤੇ ਵਰਦੀਆਂ ਵੀ ਬਣਵਾਉਣੀਆਂ ਹੁੰਦੀਆਂ ਨੇ ਜਾਂ ਟੀਮ ਦੇ, ਅਸੀਂ ਕ੍ਰਿਕਟ ਟੀਮ ਵਿੱਚ ਜਦੋਂ ਇਹਨਾਂ ਕੋਲ ਵਰਦੀਆਂ ਛਪਵਾਈਆਂ ਸੀ, ਆਪਣਾ ਨਾਮ, ਆਪਣਾ ਉਹਦਾ ਟੀਮ ਦਾ ਨਾਮ ਛਪਵਾਇਆ ਸੀਗਾ ਅਤੇ ਇਹਨਾਂ ਕੋਲ ਛਪਵਾਇਆ ਸੀਗਾ, ਉਹ ਬਹੁਤ ਵਧੀਆ ਚੱਲਿਆ ਉਹ, ਅਤੇ ਹਜੇ ਤੱਕ ਵੀ ਯਾਨੀ ਕਿ ਉਹ ਮਿਟਿਆ ਨਹੀਂ, ਨਾ ਉਹ ਫਿੱਕਾ ਪੈਂਦਾ। ਸੋ ਭਾਈ ਦਾ ਕੰਮ ਬਹੁਤ ਵਧੀਆ ਵਾ ਅਤੇ ਦਿਲ ਲਗਾ ਕੇ ਕਰਦੇ ਨੇ। ਅਤੇ ਆਹ ਦੇਖੋ ਸਾਰਾ ਇਹਨਾਂ ਦਾ ਸੈਟਅਪ, ਤੁਹਾਨੂੰ ਤਾਂ ਐਂ ਲੱਗਦਾ ਹੋਊ ਜਿਵੇਂ ਖਲਾਰਾ ਵਾ, ਪਰ ਇਹ ਖਲਾਰਾ ਨਹੀਂ ਹੈਗਾ, ਇਹਨਾਂ ਦਾ ਕੰਮ ਹੀ ਇੱਦਾਂ ਦਾ ਵਾ ਕਟਿੰਗ ਦਾ, ਸਾਰੇ ਪਾਸੇ ਕਟਿੰਗ ਕਟਿੰਗ ਪਈ ਹੁੰਦੀ ਆ। ਸੋ ਆਜੋ, ਰੁਮਾਲ ਛਪਾ ਰਹੇ ਨੇ ਅਤੇ ਆਪਾਂ ਫਿਰ ਦੇਖਦੇ ਹਾਂ ਜਦੋਂ ਰੁਮਾਲ ਛਪਦੇ ਨੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਠੀਕ ਆ ਜੀ, ਉਦੋਂ ਉਦੋਂ ਤੱਕ ਸਾਨੂੰ ਕੰਮ ਕਰ ਲੈਣ ਦਿਓ। ਲਓ ਜੀ, ਸਾਡੇ ਰੁਮਾਲ ਛਪ ਕੇ sohang ਦਾ ਨਿਸ਼ਾਨ ਉੱਪਰ ਸੱਜ ਕੇ ਹਾਜ਼ਰ ਆ। ਬਹੁਤ ਸੋਹਣੇ ਛਪਾਏ ਨੇ, ਦੇਖੋ ਚੈੱਕ ਕਰੋ। ਅਤੇ ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਭਾਜੀ ਤੁਹਾਡਾ ਧੰਨਵਾਦ। ਅਤੇ ਭਾਜੀ ਦਾ ਬਹੁਤ ਵਧੀਆ ਕੰਮ, ਬਹੁਤ ਵਧੀਆ ਕੰਮ ਕੀਤਾ, ਦੇਖੋ ਕਿੰਨਾ ਸੋਹਣਾ। ਨਾਲ ਚਾਹ ਵੀ ਆਈ ਵਿਦ ਪਿੰਨੀਆਂ ਭੁਜੀਆ। ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਲਓ ਜੀ, ਜੇ ਤੁਹਾਨੂੰ ਭਾਜੀ ਦਾ ਕੰਮ ਪਸੰਦ ਆਇਆ ਤਾਂ ਭਾਈ ਨਾਲ ਕੰਟੈਕਟ ਜ਼ਰੂਰ ਕਰਿਓ, ਮੈਂ ਨੰਬਰ ਮੈਂਸ਼ਨ ਕਰ ਦੂੰਗਾ। ਠੀਕ ਹੈ ਜੀ। ਅਤੇ ਬਹੁਤ ਵਧੀਆ ਕੰਮ ਆ ਇਹਨਾਂ ਦਾ ਛਪਾਈ ਦਾ, ਚਾਹੇ ਜਿੱਦਾਂ ਮਰਜ਼ੀ ਸਟ ਜਿਹੜੇ ਮਰਜ਼ੀ ਸਟਿੱਕਰ ਹੋਣ, ਜਿਹੜੇ ਮਰਜ਼ੀ ਤੁਸੀਂ ਛਪਾਉਣਾ ਹੋਵੇ, ਕੁਛ ਅੱਖਰ ਛਪਾਉਣਾ ਹੋਵੇ, ਲਿਖਿਆ ਹੋਇਆ ਕੁਛ ਵੀ, ਹੈ ਨਾ, ਅਤੇ ਬਹੁਤ ਵਧੀਆ ਕੰਮ ਕਰਕੇ ਦਿੰਦੇ ਨੇ। ਸੋ ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ।